ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। Kulwinder Kaur ਦੇ ਹੱਕ 'ਚ ਆਏ ਬਿਕਰਮਜੀਤ ਸਿੰਘ ਮਜੀਠੀਆ, Kangana Ranaut ਤੇ ਪਰਚਾ ਦਰਜ ਕਰਨ ਦੀ ਕੀਤੀ ਮੰਗ। ਸੁਖਜਿੰਦਰ ਰੰਧਾਵਾ ਨੇ ਸਾਧੇ Kangana Ranaut ਤੇ ਨਿਸ਼ਾਨੇ, ਕਿਹਾ Parliament ਦੇ ਵਿੱਚ ਦੇਵਾਂਗੇ ਪੰਜਾਬ ਬਾਰੇ ਕੀਤੀ ਟਿੱਪਣੀ ਦਾ ਜਵਾਬ। ਐਨਡੀਏ ਦੀ ਸਰਕਾਰ ਬਣਨ ਤੇ ਸੰਜੇ ਸਿੰਘ ਦਾ ਬਿਆਨ, ਕਿਹਾ 13 ਦਿਨ ਜਾਂ 13 ਮਹੀਨੇ ਟਿਕ ਸਕਦੀ ਹੈ ਐਨਡੀਏ ਦੀ ਸਰਕਾਰ। ਪ੍ਰਤਾਪ ਸਿੰਘ ਬਾਜਵਾ ਨੇ ਘੇਰੀ ਭਾਜਪਾ ਸਰਕਾਰ, ਕਿਹਾ ਭਾਜਪਾ ਦੀ ਮੌਜੂਦਾ ਸਥਿਤੀ ਨੂੰ ਸਿਰਜਣ ਵਿੱਚ ਮੀਡੀਆ ਦਾ ਹੱਥ। ਹੁਣ ਖਬਰਾਂ ਵਿਸਥਾਰ ਦੇ ਨਾਲ। Kangana Ranaut ਥੱਪੜ ਕਾਂਡ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ Kulwinder Kaur ਤੇ ਪਰਚਾ ਦਰਜ ਕਿਉਂ ਹੋਇਆ ਹੈ ਤੇ Kangana Ranaut ਤੇ ਪਰਚਾ ਦਰਜ ਕਿਉਂ ਨਹੀਂ ਹੋਇਆ। ਇਸ ਦੇ ਨਾਲ ਹੀ ਉਹਨਾਂ ਨੇ ਹਾਈ ਕੋਰਟ ਤੋਂ ਇਸ ਮਾਮਲੇ ਦੀ ਸੁਤੰਤਰ ਜਾਂਚ ਕਰਵਾਉਣ ਦੇ ਹੁਕਮ ਦੇਣ ਦੀ ਵੀ ਮੰਗ ਕੀਤੀ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ Kangana Ranaut ਦੇ ਉੱਤੇ ਵੀ ਮਾਮਲਾ ਦਰਜ ਕੀਤਾ ਜਾਣਾ ਚਾਹੀਦਾ ਹੈ। ਮਹਿਲਾ ਸੀਆਈਐਸਐਫ ਜਵਾਨ Kulwinder Kaur ਦੇ ਵੱਲੋਂ Kangana Ranaut ਨੂੰ ਥੱਪੜ ਮਾਰਨ ਤੋਂ ਬਾਅਦ ਹੁਣ ਬਿਕਰਮਜੀਤ ਮਜੀਠੀਆ ਦੇ ਵੱਲੋਂ ਵੀ ਬਿਆਨ ਸਾਂਝਾ ਕੀਤਾ ਗਿਆ ਹੈ। ਬਿਕਰਮ ਮਜੀਠੀਆ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਕੋਲੋਂ ਸਵਾਲ ਪੁੱਛੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਹਾਈ ਕੋਰਟ ਤੋਂ ਇਸ ਮਾਮਲੇ ਦੀ ਆਜ਼ਾਦ ਜਾਂਚ ਦੀ ਵੀ ਮੰਗ ਕੀਤੀ ਹੈ। ਬਿਕਰਮ ਮਜੀਠੀਆ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
ਕਿ ਵੇਖੋ ਕਿਸ ਕਿਸਮ ਦੀ ਧੱਕੇਸ਼ਾਹੀ, ਬੇਇਨਸਾਫੀ ਦੇਸ਼ ਦੀ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ। Kulwinder Kaur ਤੇ ਪਰਚਾ ਦਰਜ ਹੋ ਗਿਆ। ਮੈਂ ਪੁੱਛਣਾ ਚਾਹੁੰਦਾ, ਮੇਰਾ ਪਹਿਲਾ ਸਵਾਲ ਕਿ ਪਰਚਾ Kangana Ranaut ਤੇ ਕਿਉਂ ਨਹੀਂ ਹੋਇਆ? ਕਿਉਂਕਿ ਕਿਸੇ ਅਫੀਸ਼ੀਅਲ ਨੂੰ ਸੀਆਈਐਸਐਫ ਦੀ ਜੇ ਕੋਈ ਡਿਊਟੀ ਕਰ ਰਹੀ ਸੀ, ਉਹਦੀ ਡਿਊਟੀ 'ਚ ਵਿਘਨ ਪਾਉਣਾ ਤੇ ਕੀ ਇਸ ਗੱਲ ਦਾ ਪਰਚਾ ਨਹੀਂ ਹੁੰਦਾ? ਔਰ ਐਡੀ ਸੈਂਸਿਟਿਵ ਥਾਂ ਤੇ ਏਅਰਪੋਰਟ ਸਿਕਿਉਰਿਟੀ ਤੇ ਉਹ ਲੱਗੀ ਆ, ਉਹਦੀ ਜ਼ਿੰਮੇਵਾਰੀ ਆ ਕਿ ਹਰੇਕ ਨੂੰ, ਚਾਹੇ ਕੋਈ ਪ੍ਰਧਾਨ ਮੰਤਰੀ ਆਵੇ, ਕੋਈ ਵੱਡਾ ਲੀਡਰ ਆਵੇ, ਕੋਈ ਸਧਾਰਨ ਬੰਦਾ ਆਵੇ, security check is for all. ਹਰੇਕ ਨੂੰ ਆਪਦੇ ਮਾਪੇ ਪਿਆਰੇ ਨੇ। ਤੁਹਾਡੀ ਲੀਡਰ ਅੱਜ ਜਿਹਨੂੰ ਤੁਸੀਂ ਐਮਪੀ ਬਣਾਇਆ, ਐਮਪੀ ਸੀਟ ਦੇਣ ਦੇ ਯੋਗ ਸਮਝਿਆ, ਕੀ ਇਸ ਲਈ ਸਮਝਿਆ ਭਾਜਪਾ ਨੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਇਹ ਹਰੇਕ ਦੀ ਮਾਵਾਂ ਨੂੰ ਜਲੀਲ ਕਰੇ, ਇਹ ਕਵੇ ਕਿ ਇਹ ਦਿਹਾੜੀ ਤੇ ਆਏ ਆ 100-100 ਰੁਪਏ ਤੇ, ਤੇ ਜਿਹੜੀ ਮਾਂ ਉਸ ਗਰਮੀ 'ਚ, ਸਰਦੀ 'ਚ, ਧੁੰਦ 'ਚ, ਧੁੱਪ 'ਚ ਜਿਹਨੇ ਉੱਥੇ ਸਾਲ ਇੱਕ ਕੱਢਿਆ, ਉੱਥੇ ਸੇਵਾ ਕੀਤੀ ਲੋਕਾਂ ਦੀ, ਅੰਦੋਲਨ ਦਾ ਹਿੱਸਾ ਬਣੇ, ਕਿ ਉਹਦੀ ਆਉਣ ਵਾਲੀ ਪੀੜ੍ਹੀ ਪੰਜਾਬੀਆਂ ਦੀ, ਕਿ ਆਉਣ ਵਾਲਾ ਅੰਨਦਾਤਾ ਦੇਸ਼ ਦਾ ਮਹਿਫੂਜ਼ ਹੋਵੇ, ਉਹਦੀ ਪੀੜਾ ਤਾਂ ਮਹਿਸੂਸ ਨਹੀਂ ਕੀਤੀ, ਚੱਕ ਕੇ ਬਿਆਨ ਦਿੱਤਾ ਜੀ ਇਹ ਤਾਂ ਦਿਹਾੜੀ ਤੇ ਆਈ ਹੈ। ਤੇ ਸਾਧ ਸੰਗਤ ਜੀ, ਜੇ ਕਿਸੇ ਦੇ ਮਾਪੇ ਨੂੰ ਜ਼ਲੀਲ ਕਰੋਗੇ ਨਾ, ਹਰੇਕ ਬੱਚੇ 'ਚ ਜਿਹੜਾ ਆਪਦੇ ਮਾਪਿਆਂ ਦਾ ਸਤਿਕਾਰ ਕਰਦਾ ਹੈ, ਕਿਤੇ ਨਾ ਕਿਤੇ ਤਾਂ ਜ਼ਰੂਰ ਇਨਸਲਟ ਔਰ ਭਾਵੁਕ ਹੋਊਗਾ। ਔਰ ਮੈਂ ਸਮਝਦਾ ਕਿ ਉਹਨੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਤੋੜਿਆ, ਉਹਨੇ ਸਿਰਫ ਆਪ ਦਾ ਇੱਕ ਪ੍ਰੋਟੈਸਟ ਜ਼ਾਹਿਰ ਕੀਤਾ, ਔਰ ਉਹ ਕੀਤਾ ਕਿ ਨਹੀਂ ਕੀਤਾ, this is a matter of investigation, ਕਿ ਕੰਗਨਾ ਨੇ ਫੇਰ ਮਿਸਬਿਹੇਵ ਕੀਤਾ। ਔਰ ਮੈਂ ਅੱਜ ਫੇਰ ਅਪੀਲ ਕਰਦਾ that we demand an independent high court monitored probe, ਕਿਉਂਕਿ ਨਾ ਤਾਂ ਭਗਵੰਤ ਮਾਨ ਟਾਊਟ ਤੇ ਵਿਸ਼ਵਾਸ ਹੈ ਤੇ ਨਾ ਕੇਂਦਰ ਦੀ ਸਰਕਾਰ ਤੇ ਵਿਸ਼ਵਾਸ ਹੈ। ਔਰ ਮੈਂ ਭਾਜਪਾ ਦੇ ਲੀਡਰਾਂ ਨੂੰ, ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਤਾਂ ਕਹਿਤਾ ਕਿ ਸੀਆਈਐਸਐਫ ਦੀ ਬੀਬੀ ਨੇ ਆਪਦੀ ਜ਼ਿੰਮੇਵਾਰੀ ਗਲਤ ਕਰਤੀ, ਉਸ ਭੈਣ ਬਾਰੇ ਤਾਂ ਟਿੱਪਣੀ ਕਰਤੀ, ਤੇ ਇਹ ਟਿੱਪਣੀ ਨਾ ਕਰਨੀ ਠੀਕ ਸਮਝੀ ਜਿਹੜੀ ਕੰਗਨਾ ਰੋਜ਼ ਕਹਿ ਦਿੰਦੀ ਹੈ, ਰੋਜ਼ ਜਲੀਲ ਕਰਦੀ ਹੈ ਪੰਜਾਬ ਦੀਆਂ ਮਾਂ ਬੇਟੀਆਂ ਨੂੰ, ਤੇ ਜਿਹੜੀ ਕੰਗਨਾ ਕਹਿੰਦੀ ਹੈ ਕਿ ਜੀ ਇਹ ਪੰਜਾਬੀ ਤਾਂ ਦੇਸ਼ ਧਰੋਹੀ ਨੇ ਜੀ, ਇਹ ਤਾਂ ਟੈਰਰਿਸਟ ਨੇ, ਉਗਰਵਾਦੀ ਨੇ। ਕੀ ਤੁਸੀਂ ਸਮਝਦੇ ਹੋ ਜਾਖੜ ਸਾਹਿਬ ਇਹ ਉਗਰਵਾਦੀ ਨੇ?
ਜ਼ਿਕਰਯੋਗ ਹੈ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਕਈ ਸਿਆਸਤਦਾਨ Kangana Ranaut ਦੇ ਹੱਕ ਵਿੱਚ ਆਏ ਹੋਏ ਨੇ, ਤੇ ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਕਈ ਸਿਆਸਤਦਾਨ Kulwinder Kaur ਦੇ ਹੱਕ ਵਿੱਚ ਆਏ ਹੋਏ ਨੇ। ਵੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਕੀ ਅਹਿਮ ਖੁਲਾਸੇ ਹੁੰਦੇ ਨੇ ਤੇ ਕੀ ਨਵਾਂ ਮੋੜ ਆਉਂਦਾ ਹੈ। ਦਿੱਲੀ ਦੇ ਵਿੱਚ ਕਾਂਗਰਸ ਵਰਕਿੰਗ ਕਮੇਟੀ ਦੀ ਅਹਿਮ ਬੈਠਕ ਹੋਈ, ਜਿੱਥੇ ਵੱਡੇ ਵੱਡੇ ਸਿਆਸੀ ਆਗੂ ਪਹੁੰਚੇ ਹੋਏ ਸਨ, ਉੱਥੇ ਹੀ ਪੰਜਾਬ ਤੋਂ ਚੁਣੇ ਗਏ ਐਮਪੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ। ਇੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਖਜਿੰਦਰ ਰੰਧਾਵਾ ਦੇ ਵੱਲੋਂ Kangana Ranaut ਥੱਪੜ ਕਾਂਡ ਮਾਮਲੇ ਤੇ ਬਿਆਨ ਦਿੱਤਾ ਗਿਆ। ਦੂਜੇ ਪਾਸੇ Kangana Ranaut ਨੇ ਦੱਸਿਆ ਕਿ ਜੋ ਲੋਕ Kulwinder Kaur ਦੀ ਹਮਾਇਤ ਕਰ ਰਹੇ ਨੇ, ਉਹ ਲੋਕ ਉਹ ਨੇ ਜੋ ਕਾਤਲਾਂ ਅਤੇ ਜ਼ਬਰ ਜ਼ਨਾ ਕਰਨ ਵਾਲੇ ਲੋਕਾਂ ਦੀ ਵੀ ਹਮਾਇਤ ਕਰਦੇ ਨੇ। ਦਿੱਲੀ ਵਿੱਚ ਕਾਂਗਰਸ ਵਰਕਿੰਗ ਕਮੇਟੀ ਦੀ ਅਹਿਮ ਮੀਟਿੰਗ ਦੇ ਵਿੱਚ ਹਿੱਸਾ ਲੈਣ ਵਾਸਤੇ ਗੁਰਦਾਸਪੁਰ ਤੋਂ ਹਾਲੀਆ ਦੇ ਵਿੱਚ ਚੁਣੇ ਗਏ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਵੀ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ Kangana Ranaut ਥੱਪੜ ਕਾਂਡ ਮਾਮਲੇ ਵਿੱਚ ਬਿਆਨ ਦਿੰਦਿਆਂ ਕਿਹਾ ਕਿ ਉਹ ਥੱਪੜ ਮਾਰਨ ਦੇ ਹੱਕ ਵਿੱਚ ਨਹੀਂ, ਪਰ ਜੋ Kangana Ranaut ਨੇ ਪੰਜਾਬ ਨੂੰ ਲੈ ਕੇ ਉਗਰਵਾਦੀ ਕਿਹਾ, ਉਸ ਉੱਤੇ ਸੁਖਜਿੰਦਰ ਰੰਧਾਵਾ ਵੱਲੋਂ ਇਤਰਾਜ਼ ਜਤਾਇਆ ਗਿਆ। ਰੰਧਾਵਾ ਨੇ ਕਿਹਾ ਕਿ ਇਸ ਦਾ ਜਵਾਬ ਉਹ ਜ਼ਰੂਰ Parliament ਦੇ ਵਿੱਚ ਦੇਣਗੇ।
Kangana Ranaut ने जो वहां कहा, देखिए, जो उस लड़की ने कहा, मेरे ख्याल में पहली बात तो मैं उसके पक्ष में नहीं हूं कि सिक्योरिटी की चेक के टाइम पे कोई थप्पड़ लगा दे, ऐसा होना नहीं चाहिए। पर जो Kangana Ranaut ने बाद में पूरे पंजाब को आतंकवादी, अलगवादी कहा। मैं उसको पूछना चाहता हूं कि मैडम, सोचकर बात करो। इस देश को आजाद कराने के लिए हम पंजाबियों का खून बहा है और टेररिज्म के टाइम में ये पता नहीं कहाँ थी बीजेपी, पता नहीं कहाँ थी कांग्रेसियों के 22,000 कांग्रेसियों ने अपनी जान दी है वहां। तो ऐसी बात करके ये देश को इसने अपनी, मैं हूं क्या कहूं, लेडी है, पर जो इसने कहा जो गलत है और इसका जवाब Parliament में दिया जाएगा।
ਦੱਸ ਦਈਏ ਕਿ Kangana Ranaut ਨੇ Kulwinder Kaur ਦੀ ਹਮਾਇਤ ਕਰਨ ਵਾਲਿਆਂ ਲਈ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਕੰਗਣਾ ਦਾ ਕਹਿਣਾ ਸੀ ਕਿ ਹਰ ਜ਼ਬਰ ਜ਼ਨਾ ਕਰਨ ਵਾਲਾ, ਕਾਤਲ ਜਾਂ ਚੋਰ ਕੋਲ ਜੁਰਮ ਕਰਨ ਦਾ ਹਮੇਸ਼ਾ ਕੋਈ ਨਾ ਕੋਈ ਜਜ਼ਬਾਤੀ, ਸਰੀਰਕ, ਮਨੋਵਿਗਿਆਨਿਕ ਜਾਂ ਆਰਥਿਕ ਕਾਰਨ ਹੁੰਦਾ ਹੈ। ਕੋਈ ਵੀ ਜੁਰਮ ਕਦੇ ਵੀ ਬਿਨਾਂ ਕਾਰਨ ਨਹੀਂ ਵਾਪਰਦਾ, ਫਿਰ ਵੀ ਉਹਨਾਂ ਦੋਸ਼ੀਆਂ ਨੂੰ ਦੋਸ਼ੀ ਠਹਿਰਾ ਕੇ ਜੇਲ੍ਹ ਦੀ ਸਜ਼ਾ ਸੁਣਾਈ ਜਾਂਦੀ ਹੈ। ਕੰਗਣਾ ਦਾ ਕਹਿਣਾ ਸੀ ਕਿ ਜੇਕਰ ਤੁਸੀਂ ਦੇਸ਼ ਦੇ ਸਾਰੇ ਕਾਨੂੰਨਾਂ ਦੀ ਉਲੰਘਣਾ ਕਰਦੇ ਹੋਏ ਅਪਰਾਧ ਕਰਨ ਲਈ ਅਪਰਾਧੀ ਦੀ ਮਜ਼ਬੂਤ ਭਾਵਨਾਤਮਕ ਭਾਵਨਾ ਦੇ ਨਾਲ ਜੁੜੇ ਹੋਏ ਹੋ, ਤਾਂ ਯਾਦ ਰੱਖੋ, ਕਿਸੇ ਦੀ ਇਜਾਜ਼ਤ ਤੋਂ ਬਿਨਾਂ ਉਸ ਦੇ ਸਰੀਰ ਨੂੰ ਹੱਥ ਲਾਉਣ ਅਤੇ ਉਸ ਉੱਤੇ ਹਮਲਾ ਕਰਨ ਦੇ ਨਾਲ-ਨਾਲ ਕਿਸੇ ਦੇ ਗੂੜ੍ਹੇ ਖੇਤਰ ਵਿੱਚ ਦਾਖਲ ਹੋਣ ਲਈ ਜੇ ਤੁਸੀਂ ਸਹਿਮਤ ਹੋ, ਤਾਂ ਫਿਰ ਜ਼ਬਰ ਜ਼ਨਾ ਕਰਨ ਵਾਲੇ ਜਾਂ ਕਾਤਲਾਂ ਦੇ ਨਾਲ ਵੀ ਤੁਸੀਂ ਸਹਿਮਤ ਹੋ, ਕਿਉਂਕਿ ਇਹ ਸਿਰਫ ਘੁਸਪੈਠ ਕਰਨਾ ਹੁੰਦਾ ਹੈ ਜਾਂ ਛੁਰਾ ਮਾਰਨਾ ਹੁੰਦਾ ਹੈ। ਤਾਂ ਤੁਹਾਨੂੰ ਇਸ ਬਾਰੇ ਡੂੰਘਾਈ ਦੇ ਨਾਲ ਸੋਚਣਾ ਚਾਹੀਦਾ ਹੈ। Kangana Ranaut ਨੇ ਲੋਕਾਂ ਨੂੰ ਨਸੀਹਤ ਦਿੱਤੀ ਹੈ ਕਿ ਮਨੋਵਿਗਿਆਨਿਕ ਅਪਰਾਧਿਕ ਪ੍ਰਵਿਰਤੀਆਂ ਕਰਕੇ ਉਹ ਲੋਕਾਂ ਨੂੰ ਯੋਗਾ ਅਤੇ ਮੈਡੀਟੇਸ਼ਨ ਕਰਨ ਦਾ ਸੁਝਾਅ ਦਿੰਦੀ ਹੈ, ਤਾਂ ਜੋ ਲੋਕ ਜੀਵਨ ਵਿੱਚ ਇੱਕ ਕੌੜਾ ਅਤੇ ਬੋਝਲ ਅਨੁਭਵ ਕਰ ਰਹੇ ਨੇ ਉਸ ਤੋਂ ਬਚਣ ਅਤੇ ਆਪਣੇ ਆਪ ਨੂੰ ਮੁਕਤ ਕਰਨ। ਬੀਤੇ ਕਈ ਦਿਨਾਂ ਤੋਂ ਐਨਡੀਏ ਦੇ ਵੱਲੋਂ ਮੀਟਿੰਗਾਂ ਦਾ ਦੌਰ ਜਾਰੀ ਹੈ ਤੇ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਹੁੰ ਚੁੱਕਣ ਜਾ ਰਹੇ ਨੇ। ਐਨਡੀਏ ਦੀ ਸਰਕਾਰ ਬਣਨ ਤੇ ਸੰਜੇ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਸੰਜੇ ਸਿੰਘ ਦਾ ਕਹਿਣਾ ਹੈ ਕਿ ਇਹ ਸਰਕਾਰ ਕਦੀ ਵੀ ਡਿੱਗ ਸਕਦੀ ਹੈ। ਉਹਨਾਂ ਨੇ ਨਰਿੰਦਰ ਮੋਦੀ ਦੀ ਤੁਲਨਾ ਅਟਲ ਬਿਹਾਰੀ ਵਾਜਪਾਈ ਦੇ ਨਾਲ ਵੀ ਕੀਤੀ ਹੈ। ਕੇਂਦਰ ਦੇ ਵਿੱਚ ਐਨਡੀਏ ਦੇ ਵੱਲੋਂ ਆਪਣੀ ਸਰਕਾਰ ਬਣਾਉਣ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਮੀਟਿੰਗਾਂ ਚਲਾਈਆਂ ਜਾ ਰਹੀਆਂ ਸਨ ਤੇ ਹੁਣ ਸਰਬਸੰਮਤੀ ਦੇ ਨਾਲ ਨਰਿੰਦਰ ਮੋਦੀ ਨੂੰ ਆਪਣਾ ਨੇਤਾ ਚੁਣ ਲਿਆ ਗਿਆ ਹੈ। ਇਸ ਤੋਂ ਬਾਅਦ ਦਿੱਲੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਗਿਆ ਹੈ ਕਿ ਐਨਡੀਏ ਗਠਬੰਧਨ ਦੀ ਸਰਕਾਰ ਕਦੀ ਵੀ ਡਿੱਗ ਸਕਦੀ ਹੈ। ਇਹ ਸਰਕਾਰ 13 ਦਿਨ ਵੀ ਚੱਲ ਸਕਦੀ ਹੈ, 13 ਮਹੀਨੇ ਵੀ ਚੱਲ ਸਕਦੀ ਹੈ। ਉਹਨਾਂ ਨੇ ਮੌਜੂਦਾ ਨੇਤਾ ਦੀ ਤੁਲਨਾ ਅਟਲ ਬਿਹਾਰੀ ਵਾਜਪਾਈ ਦੇ ਨਾਲ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਇੰਡੀਆ ਗਠਬੰਧਨ ਦੀ ਮੀਟਿੰਗ 'ਚ ਇਹ ਤੈਅ ਹੋਇਆ ਹੈ ਕਿ ਦੇਸ਼ ਦੀਆਂ ਰਾਜਨੀਤਿਕ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖੀ ਜਾਵੇਗੀ ਤੇ ਸਹੀ ਸਮੇਂ ਦੇ ਉੱਤੇ ਫੈਸਲਾ ਲਿਆ ਜਾਵੇਗਾ।
कि जो ये एनडीए की सरकार बनी है, इसका भविष्य क्या है? इस एनडीए की सरकार का भविष्य साल महीने, साल भी हो सकता है, 6 महीने भी हो सकता है, 13 महीने भी हो सकता है और 13 दिन भी हो सकता है, क्योंकि एनडीए एक बार 13 दिन में गिरा था, एक बार 13 महीने में गिरा था।
तो इस सरकार का हो सकता है, तो अटल जी जैसे नेता भी नहीं है, 13 महीने से कम में भी इनकी विदाई हो सकती है। इंडिया गठबंधन की बैठक में सर्वसम्मति से यह तय हुआ है कि हम देश की राजनीतिक गतिविधियों पर ध्यान रखेंगे और सही समय पर सही फैसला लेंगे। आज जो डिमांड है एनडीए के दलों की, आज जो भारतीय जनता पार्टी के साथ है, चंद्रबाबू नायडू जी चाहते हैं आंध्र प्रदेश को विशेष राज्य का दर्जा दिया जाए, नीतीश कुमार जी चाहते हैं स्पेशल पैकेज और विशेष राज्य का दर्जा बिहार को दिया जाए। नीतीश कुमार जी की डिमांड आई कि अग्निवीर योजना खत्म की जाए, उनकी पार्टी कह रही है, और यूसीसी पे पुनर्विचार किया जाए। तो ये सारी चीजें ऐसी हैं जिस पर भारतीय जनता पार्टी का क्या रुख होगा वो देखना होगा। स्पीकर का एक महत्वपूर्ण पद है, स्पीकर के चुनाव में पहला टेस्ट होगा इस सरकार का, और टीडीपी चाहती है स्पीकर उनका हो। इंडिया गठबंधन के पास जो संख्या है, हम लोग भी उस फैसले का इंतजार करेंगे भारतीय जनता पार्टी टीडीपी का स्पीकर बना रही है या नहीं बना रही है। लेकिन हमारा ऐसा मानना है कि बीजेपी का स्पीकर होना संसदीय परंपराओं के लिए घातक है। 150 से ज्यादा सांसद भारत के संसदीय इतिहास में कभी नहीं सस्पेंड किए गए थे, बीजेपी ने सस्पेंड किया 150 से ज्यादा सांसद।
ਜ਼ਿਕਰਯੋਗ ਹੈ ਕਿ ਕੱਲ ਨਰਿੰਦਰ ਮੋਦੀ ਦੇ ਵੱਲੋਂ ਪ੍ਰਧਾਨ ਮੰਤਰੀ ਦੇ ਵਜੋਂ ਸ਼ਾਮ 7:15 ਵਜੇ ਸਹੁੰ ਚੁੱਕੀ ਜਾਵੇਗੀ। ਇਸ ਵਾਸਤੇ ਦੇਸ਼ ਵਿਦੇਸ਼ ਤੋਂ ਮਹਿਮਾਨ ਆਉਣੇ ਵੀ ਸ਼ੁਰੂ ਹੋ ਗਏ ਨੇ। ਵੇਖਣਾ ਇਹ ਹੋਵੇਗਾ ਕਿ ਐਨਡੀਏ ਸਰਕਾਰ ਨੂੰ ਲੈ ਕੇ ਜੋ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਹ ਕਦੋਂ ਤੱਕ ਸਹੀ ਸਾਬਤ ਹੁੰਦੀਆਂ ਨੇ। ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹਿੱਸਾ ਲੈਣ ਵਾਸਤੇ ਕਾਂਗਰਸ ਦੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਵੀ ਪਹੁੰਚੇ ਹੋਏ ਸਨ। ਇਸ ਮੌਕੇ ਤੇ ਰਾਹੁਲ ਗਾਂਧੀ ਨੂੰ ਕੇਂਦਰ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਬਣਾਉਣ ਤੇ ਜਿੱਥੇ ਚਰਚਾ ਹੋਈ, ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਵਿੱਚ ਭਾਜਪਾ ਦੇ ਮੌਜੂਦਾ ਹਾਲਾਤਾਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ। ਉਹਨਾਂ ਨੇ ਭਾਜਪਾ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਮੀਡੀਆ ਨੂੰ ਹੀ ਕਸੂਰਵਾਰ ਠਹਿਰਾਇਆ ਹੈ। ਅੱਜ ਦਿੱਲੀ ਦੇ ਵਿੱਚ ਕਾਂਗਰਸ ਵਰਕਿੰਗ ਕਮੇਟੀ ਦੀ ਅਹਿਮ ਮੀਟਿੰਗ ਹੋਈ, ਜਿਸ ਵਾਸਤੇ ਪੰਜਾਬ ਦੇ ਕਈ ਸੀਨੀਅਰ ਕਾਂਗਰਸੀ ਨੇਤਾ ਵੀ ਦਿੱਲੀ ਪਹੁੰਚੇ ਹੋਏ ਸਨ। ਇਸ ਮੌਕੇ ਪ੍ਰਤਾਪ ਸਿੰਘ ਬਾਜਵਾ ਨੇ ਮੀਟਿੰਗ ਖਤਮ ਹੋਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕੀਤੀ। ਮੀਟਿੰਗ ਦੇ ਵਿੱਚ ਕਿੰਨਾਂ ਗੱਲਾਂ ਤੇ ਚਰਚਾ ਕੀਤੀ ਗਈ, ਇਸ ਦਾ ਤਾਂ ਜ਼ਿਕਰ ਬਾਜਵਾ ਸਾਹਿਬ ਨੇ ਕੀਤਾ ਹੀ, ਨਾਲ ਹੀ ਉਹਨਾਂ ਨੇ ਮੀਡੀਆ ਨੂੰ ਇਹ ਵੀ ਕਿਹਾ ਕਿ ਬੀਜੇਪੀ ਵਾਸਤੇ ਮੀਡੀਆ ਨੇ ਮਾਹੌਲ ਬਣਾਇਆ ਸੀ। ਉਹਨਾਂ ਨੇ ਪੰਜਾਬ ਦੇ ਵਿੱਚ ਭਾਜਪਾ ਸਰਕਾਰ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਵੀ ਟਿੱਪਣੀ ਕੀਤੀ।
देखो, इस चर्चा इस बैठक में ये थी कि जो हमने गारंटीज दे रखी, जिस पर सारे देश ने बहुत हद तक हमें कामयाबी दी, वोट्स दिए हैं, वो सारे मुद्दे जो हैं हमने Parliament में जोर से उठाने। वो अग्निवीर का हो, आर्मी की भर्ती का, अग्निवीर की स्क्रैपिंग का हो, डॉक्टर स्वामीनाथन का फॉर्मूला जो एमएसपी देने का हो, उसके साथ में कास्ट की वो जो जनगणना करनी है, उसके अलावा कॉन्स्टिट्यूशन को बचाने की बात है। जितने भी हमारी गारंटीज थी, हमारी पॉलिसीज थी कि उनको जोर से Parliament में उठाया जाए और मजबूर किया जाए गवर्नमेंट को कि ये जो प्रो पीपल पॉलिसीज हैं उनको सरे अंजाम लगाया जाए।
राहुल गांधी को नेता विपक्ष का बनाया जाए, ये भी चर्चा हुई है।
ये सभी की यूनानिमस वहाँ मांग थी और मुझे लग रहा है कि इस बात पर ये मान जाए।
रिजल्ट जैसे आए हैं, कैसे देख रहे हो? उम्मीद थी इतना रिजल्ट आएगा?
ये देखो, ये तो आप ही जिम्मेवार हो। अगर मीडिया इतना गुणगान मोदी जी का ना करता, अगर ईमानदारी से जो ग्राउंड रियलिटीज हैं वो लोगों को बताता तो कम से कम 30 से 40 सीटें कम होती भाजपा की। आपने ऐसा माहौल बना दिया कि भाजपा के अलावा इधर है ही कोई नहीं, मुकाबले कोई नहीं है। इसी वजह से ही ये सस्टेन कर पाए मीडिया के।
पंजाब की सीटों पर आप पंजाब की सीटों पर आप संतुष्ट हैं?
हाँ जी, देखो, पंजाब की आप सबसे बड़ी देखिए, सबसे पुरानी पार्टी अकाली दल को एक सीट मिली है और जहां प्राइम मिनिस्टर आए, होम मिनिस्टर आए, बीजेपी को पिछली दफा दो थी, उनका खाता भी हमने खुलने नहीं दिया। तो ये तो आप साफ आपके सामने है कि पंजाब के वोटर्स ने मोदी साहब की पॉलिसीज को रिजेक्ट किया है और स्टेट में भगवंत मान की पॉलिसीज को किया है।
ਜ਼ਿਕਰਯੋਗ ਹੈ ਕਿ ਕਾਂਗਰਸ ਦੇ ਸੀਨੀਅਰ ਆਗੂਆਂ ਦੇ ਵੱਲੋਂ ਰਾਹੁਲ ਗਾਂਧੀ ਨੂੰ ਲੀਡਰ ਆਫ ਆਪੋਜੀਸ਼ਨ ਚੁਣਨ ਦਾ ਫੈਸਲਾ ਲਿਆ ਗਿਆ ਹੈ। ਹਾਲਾਂਕਿ ਇਹ ਅੰਤਿਮ ਫੈਸਲਾ ਹੁੰਦਾ ਹੈ ਜਾਂ ਫੈਸਲਾ ਬਦਲਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੀਆਈਐਸਐਫ ਜਵਾਨ Kulwinder Kaur ਦੇ ਮਾਮਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਮਹਿਤਾ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ Kangana Ranaut ਦੇ ਵੱਲੋਂ ਜੋ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਸਨ, ਉਸ ਤੋਂ ਖੁਸ਼ ਹੋ ਕੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਅਤੇ ਕੰਗਣਾ ਦੀ ਆਦਤ ਹੈ। ਦੂਜੇ ਪਾਸੇ ਉਹਨਾਂ ਕਿਹਾ ਕਿ Kulwinder Kaur ਨੇ ਜੋ ਕੀਤਾ ਹੈ ਉਹ ਐਕਸ਼ਨ ਤੇ ਰਿਐਕਸ਼ਨ ਸੀ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਅੱਜ ਅਹਿਮ ਮੀਟਿੰਗ ਕੀਤੀ ਗਈ। ਇਸ ਸਾਲ 2023-24 ਦੀ ਅਹਿਮ ਮੀਟਿੰਗ ਦੱਸੀ ਜਾਂਦੀ ਹੈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਧਰਮ ਨਾਲ ਜੁੜੇ ਫੈਸਲੇ ਲਏ ਗਏ। ਮੀਟਿੰਗ ਵਿੱਚ ਜੋ ਫੈਸਲੇ ਲਏ ਗਏ, ਉਸ ਦੀ ਜਾਣਕਾਰੀ ਦਿੰਦਿਆਂ ਹੋਇਆਂ ਐਸਜੀਪੀਸੀ ਦੇ ਜਨਰਲ ਸਕੱਤਰ ਭਾਈ ਮਹਿਤਾ ਜੀ ਨੇ ਦੱਸਿਆ ਕਿ ਪਿੰਡ ਅਤੇ ਹਲਕਾ ਪੱਧਰ ਦੇ ਉੱਤੇ ਅੰਮ੍ਰਿਤ ਸੰਚਾਰ ਲਹਿਰ ਅਤੇ ਧਰਮ ਪ੍ਰਚਾਰ ਲਹਿਰ ਚਲਾਈ ਜਾਵੇਗੀ। ਇਸ ਦੇ ਨਾਲ ਹੀ Kangana Ranaut ਥੱਪੜ ਕਾਂਡ ਮਾਮਲੇ ਦੇ ਵਿੱਚ ਵੀ ਉਹਨਾਂ ਬਿਆਨ ਦਿੱਤਾ। ਉਹਨਾਂ ਕਿਹਾ ਕਿ ਹਰ ਐਕਸ਼ਨ ਦੇ ਉੱਤੇ ਰਿਐਕਸ਼ਨ ਹੁੰਦੀ ਹੈ।
Kangana Ranaut ਨੇ ਜੋ ਸ਼ਬਦਾਵਲੀ ਵਰਤੀ, ਉਸ ਤੋਂ ਬਾਅਦ ਅਜਿਹਾ ਹੋਇਆ।
ਦੇਖੋ, Kulwinder Kaur ਨੇ ਕਿਉਂਕਿ ਕੋਈ ਉਹਦੀ ਜਾਤੀ ਦੁਸ਼ਮਣੀ ਨਹੀਂ, ਉਹ ਐਜ ਏ ਆਫੀਸਰ ਏਅਰਪੋਰਟ ਤੇ ਡਿਊਟੀ ਕਰ ਰਹੀ ਹੈ। ਕਿਉਂਕਿ Kangana Ranaut ਉਹ ਆ ਜਿਹਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਰਡਰ ਤੇ ਬੜੀ ਵੱਡੀ ਐਜੀਟੇਸ਼ਨ ਚੱਲੀ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਰਸ਼ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਤੇ 100-100 ਰੁਪਏ ਤੇ ਮਿਲ ਜਾਂਦੀਆਂ ਨੇ। ਉਹਨੂੰ ਤਕਲੀਫ ਇਹ ਹੋਈ ਕਿ ਟਾਈਮਜ਼ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸਾਈਜ਼ ਕੀਤਾ ਕਿ ਐਸ ਵੱਡੇ ਜਿਹੀ ਉਮਰ ਦੇ ਵਿੱਚ ਐਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਹੈ, ਬੈਠੀ ਹੈ, ਤੇ ਉਹਨੂੰ ਬੜਾ ਵੱਡਾ ਪਬਲਿਸਾਈਜ਼ ਕੀਤਾ। ਉਸ ਗੱਲ ਦੀ ਉਹਨੂੰ ਤਕਲੀਫ ਹੋਈ, ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ, ਨਿੰਦਨੀय ਕਮੈਂਟ ਕੀਤਾ ਸੀ ਕਿ ਇਹੋ ਜਿਹੀਆਂ 100-100 ਤੇ ਮਿਲ ਜਾਂਦੀਆਂ ਨੇ। ਔਰ ਉਹ ਅੱਜ ਵੀ ਲੋਕਾਂ ਨੂੰ ਚੁੱਭਦਾ ਇਹਦਾ ਕਮੈਂਟ। ਔਰ Kangana Ranaut ਉਹ ਆ ਜਿਹਦੇ ਆਪਣੀ ਜ਼ਬਾਨ ਤੇ ਕੋਈ ਲਗਾਮ ਨਹੀਂ ਹੈਗੀ। ਉਹਦਾ ਬਾਕੀ ਕਰੈਕਟਰ ਤੇ ਕੀ ਹੈ ਉਹਦਾ ਉਹਨੂੰ ਛੱਡੋ, ਆਪਾਂ ਉਸ ਡੂੰਘਾਈ 'ਚ ਨਹੀਂ ਜਾਂਦੇ, ਪਰ ਉਹਦੀ ਜ਼ਬਾਨ ਹੀ ਉਹਦੀ ਆਪਣੀ ਨਹੀਂ ਹੈਗੀ। ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਹੈਰਾਨੀ ਦੀ ਗੱਲ ਹੈ ਕਿ ਇਹੋ ਜਿਹੇ ਕਰੈਕਟਰ ਵਾਲੀ, ਇਹੋ ਜਿਹੇ ਬੇਲਗਾਮ ਜ਼ਬਾਨ ਵਾਲੀ, ਜਿਹਦਾ ਆਪਣੇ ਉਹਦਾ ਕੰਟਰੋਲ ਹੀ ਨਹੀਂ, ਉਹਨੂੰ ਟਿਕਟ ਦੇ ਕੇ ਬੀਜੇਪੀ ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ। ਕਾਰਨ ਕੀ ਸੀ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਮੰਦਾ ਚੰਗਾ ਕਿਹਾ, ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਕਿਹਾ, ਮੋਦੀ ਸਾਹਿਬ ਦੀ ਬੜੀ ਖੁੱਲ੍ਹ ਕੇ ਤਾਰੀਫ ਮੀਡੀਆ 'ਚ ਕਰ ਦਿੱਤੀ। ਉਹਨਾਂ ਨੂੰ ਬੜਾ ਚੰਗਾ ਲੱਗਾ, ਉਹਨੇ ਟਿਕਟ ਦੇ ਨਵਾਜ ਦਿੱਤਾ। ਔਰ ਉਹਦਾ ਰਿਐਕਸ਼ਨ ਏਅਰਪੋਰਟ 'ਤੇ ਜਾਂਦਿਆਂ, ਇਹ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈ ਕੀ ਹੈ। ਔਰ ਉੱਥੇ ਇੱਕ ਫੌਜੀ ਹੈ ਜਿਹੜਾ ਹੁਣ ਡਿਊਟੀ Kulwinder Kaur ਨਾਲ ਡਿਊਟੀ ਕਰ ਰਿਹਾ, ਮੀਡੀਆ 'ਚ ਆ ਚੁੱਕੀ ਗੱਲ ਸਾਰੀ, ਤੁਸੀਂ ਵੇਖੀ ਪੜ੍ਹੀ ਸੁਣੀ ਹੋਣੀ ਹੈ। ਉਹਨੇ ਕਲੀਅਰਲੀ ਕਿਹਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਨੈਗੇਟਿਵ ਆਪਣਾ ਐਕਸ਼ਨ ਆ, ਪ੍ਰਤੀਕਰਮ ਆ, ਉਹ ਇਹਨੇ ਦਿੱਤਾ। ਇਹਨੇ ਕਮੈਂਟ ਕੀਤੇ, ਉਹਦਾ ਨਾਂ ਪੜ੍ਹ ਕੇ ਉਹਦੀ ਨੇਮ ਪਲੇਟ ਲਿਖੀ Kulwinder Kaur, ਉਹਨੇ ਵੇਖ ਲਿਆ ਨਾਂ Kulwinder Kaur ਹੈ, ਪੰਜਾਬ ਨਾਲ ਸੰਬੰਧਿਤ ਹੈ, ਪੰਜਾਬ ਦੇ ਮੰਦਾ ਚੰਗਾ ਬੋਲਿਆ, ਫਿਰ ਉਹਦੇ ਤੇ ਮੰਦਾ ਚੰਗਾ ਹਾਰਸ਼ ਕਮੈਂਟ ਕੀਤਾ। ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ।
ਹੁਣ ਐਸਜੀਪੀਸੀ Kulwinder Kaur ਦੇ ਨਾਲ ਖੜੀ ਹੈ?
ਬਿਲਕੁਲ ਖੜੇ ਆ, ਹਰ ਸਿੱਖ ਖੜਾ, ਐਸਜੀਪੀਸੀ ਨਹੀਂ, ਹਰ ਸਿੱਖ ਉਹਦੇ ਨਾਲ ਖੜਾ। ਉਹਨੇ ਉਹ ਗਲਤ ਨਹੀਂ ਕੀਤਾ। ਐਕਸ਼ਨ ਦਾ ਰਿਐਕਸ਼ਨ ਹੁੰਦਾ। ਜਿਹੜੇ ਨੇ ਨੈਸ਼ਨਲ ਪਿਤਾ ਰਾਸ਼ਟਰ ਮਹਾਤਮਾ ਗਾਂਧੀ ਨੇ, ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ 'ਚ ਕਿਹਾ ਕਿ ਐਕਸ਼ਨ ਦਾ ਜਿਹੜਾ ਪ੍ਰਤੀਕਰਮ ਦਾ ਪ੍ਰਤੀਕਰਮ ਜਿਹੜਾ, ਉਹਦੇ ਤੇ ਕੋਈ ਆਬਜੈਕਸ਼ਨ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ।
ਜ਼ਿਕਰਯੋਗ ਹੈ ਕਿ ਐਸਜੀਪੀਸੀ ਦੇ ਵੱਲੋਂ Kulwinder Kaur ਨੂੰ ਸਮਰਥਨ ਦੇਣ ਦੀ ਵੀ ਗੱਲ ਆਖੀ ਗਈ ਹੈ। ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਜਥੇਬੰਦੀਆਂ Kulwinder Kaur ਦੀ ਕਿੰਨੀ ਹਮਾਇਤ ਕਰਦੀਆਂ ਨੇ ਤੇ ਇਹ ਮਾਮਲਾ ਕੀ ਮੋੜ ਲੈਂਦਾ ਹੈ। ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅਤੇ ਹੁਣੇ-ਹੁਣੇ ਖਡੂਰ ਸਾਹਿਬ ਤੋਂ ਐਮਪੀ ਚੁਣੇ ਗਏ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਅੰਮ੍ਰਿਤਪਾਲ ਨਾਲ ਮੁਲਾਕਾਤ ਕਰਨ ਵਾਸਤੇ ਡਿਬਰੂਗੜ੍ਹ ਪਹੁੰਚੇ ਹੋਏ ਸਨ। ਦੱਸ ਦਈਏ ਕਿ ਅੰਮ੍ਰਿਤਪਾਲ ਦੀ ਪਤਨੀ ਬੀਬੀ ਕਿਰਨਦੀਪ ਕੌਰ ਬੀਤੇ ਕੁਝ ਦਿਨਾਂ ਤੋਂ ਡਿਬਰੂਗੜ੍ਹ ਦੇ ਵਿੱਚ ਹੀ ਸਨ। ਮਾਤਾ-ਪਿਤਾ ਨੇ ਮੁਲਾਕਾਤ ਕਰਕੇ ਜਿੱਥੇ ਪੰਜਾਬ ਵਾਸੀਆਂ ਤੇ ਅੰਮ੍ਰਿਤਪਾਲ ਨੂੰ ਵਧਾਈ ਦਿੱਤੀ ਹੈ, ਉੱਥੇ ਹੀ ਉਹਨਾਂ ਕਿਹਾ ਕਿ ਜਲਦ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਆਉਣਗੇ ਤੇ ਬਾਹਰ ਆ ਕੇ ਹੀ ਐਮਪੀ ਵਜੋਂ ਸਹੁੰ ਚੁੱਕਣਗੇ। 4 ਜੂਨ ਨੂੰ ਲੋਕ ਸਭਾ ਚੋਣਾਂ ਦੇ ਨਤੀਜੇ ਸਾਹਮਣੇ ਆਏ ਸਨ ਅਤੇ ਖਡੂਰ ਸਾਹਿਬ ਤੋਂ ਲੋਕਾਂ ਨੇ ਭਾਰੀ ਵੋਟਾਂ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਐਮਪੀ ਬਣਾ ਦਿੱਤਾ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਅੰਮ੍ਰਿਤਪਾਲ ਨਾਲ ਮੁਲਾਕਾਤ ਕਰਨ ਵਾਸਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਪਹੁੰਚੇ।
ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਅੰਮ੍ਰਿਤਪਾਲ ਦੇ ਮਾਤਾ-ਪਿਤਾ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਦੱਸਿਆ ਕਿ ਜਲਦ ਅੰਮ੍ਰਿਤਪਾਲ ਬਾਹਰ ਆ ਰਹੇ ਨੇ, ਕੋਸ਼ਿਸ਼ਾਂ ਜਾਰੀ ਨੇ।
ये जो कोई सिस्टम जैसे कोई कानून कायदे के तहत जैसे जैसे आगे होगा वो हमारी लीगल टीम देखेगी, जहाँ कोई पॉलिटिकल लिंक से वो कैसे हो सकता है वो ऐसे करेंगे। नहीं, उसके पास उन्होंने हम लोग को सर्टिफिकेट दिया है उनको एमपी का, तो लेकिन अभी कुछ चल रही है प्रक्रिया जैसे जैसे, लेकिन जल्दी लगता है कि जल्दी उनको लोकसभा में वो कसम खाने का होता है, तो उसके लिए जल्दी मेरे को लगता है कि भगवान ने चाहे तो जल्दी जल्दी हो जाएगा। ये जीत जी उनके साथ जो बेइंसाफ़ी की गई, वो एक पंजाब को ड्रग एडिक्ट जितने लोग थे उनको बचा रहे थे, तो लेकिन सरकार को कुछ अच्छा नहीं लगा, उन्होंने ऐसे गलत इल्ज़ाम झूठा उसको बदनाम करके जो इधर इतना बड़ा दूर जेल में फेंका, उसे एनएसए लगाना, लोगों के मन में वो बहुत बड़ा रोष था। लोगों ने इसलिए उसको लोग उनको पहले से भी जो नौजवानी बहुत प्यार करती थी, इसलिए लोगों के मन में ये रोष था कि हमारे जो हरमन प्यारे लीडर है उसके साथ एक सरकार ने धक्का किया है, तो इसलिए लोगों ने बहुत बड़ी बहुत बहुमत से उसको जिताया। हाँ जी, यही है कि लोगों के मन में तो छोटे छोटे बच्चों से लेके बुजुर्गों तक, बीबियों तक इतना प्यार था कि वो हम लोग को कुछ नहीं करना पड़ा, सब इलेक्शन जरिए लोगों ने लड़ी, इसलिए लोगों के दिल में उसके उनके लिए बहुत प्यार है और सरकार के प्रति बहुत गुस्सा था कि उन्होंने हमारे जो हमारे बच्चों को बचा रहा था उसको ऐसे गलत इल्ज़ाम लगा लगा के इतना दूर फेंका है। तो नहीं, कुछ गलत काम नहीं कर रहे थे, ये जो उनको बदनाम करने वाले उनके इल्ज़ाम है ना, लोगों का इल्ज़ाम होते तो लोग इतना तादाद में उसको वोट नहीं डालते, इसलिए वो अभी भी पहले भी लोगों की आवाज़ उठाते थे, लोगों को दुख दर्द को समझते हुए, लोगों को बच्चों को जो पंजाब ड्रग का एक बहुत बड़ा इशू है उसके ऊपर वो अभी भी वो सभी मसलों के ऊपर उनको पूरी नॉलेज भी है, वो आगे से अच्छा से कर सकते हैं, जितना भी उसको मौका मिलेगा वो बढ़ चढ़ के पंजाब के लोगों की सेवा करेंगे।
ਜ਼ਿਕਰਯੋਗ ਹੈ ਕਿ ਐਨਐਸਏ ਦੇ ਅਧੀਨ ਅੰਮ੍ਰਿਤਪਾਲ ਬੀਤੇ ਸਾਲ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ ਤੇ ਹੁਣ ਇਹ ਕਿਆਸਰੇ ਲਗਾਏ ਜਾ ਰਹੇ ਨੇ ਕਿ ਉਹ ਜੇਲ੍ਹ ਦੇ ਵਿੱਚੋਂ ਸਹੁੰ ਚੱਕ ਸਕਦੇ ਨੇ, ਪਰ ਪਰਿਵਾਰ ਦੀ ਕੋਸ਼ਿਸ਼ ਹੈ ਕਿ ਅੰਮ੍ਰਿਤਪਾਲ ਬਾਹਰ ਆ ਕੇ ਹੀ ਐਮਪੀ ਵਜੋਂ ਸਹੁੰ ਚੁੱਕਣ। ਅੰਮ੍ਰਿਤਪਾਲ ਕਦੋਂ ਤੱਕ ਜੇਲ੍ਹ ਤੋਂ ਬਾਹਰ ਆਉਂਦੇ ਨੇ, ਇਹ ਵੀ ਵੇਖਣਯੋਗ ਹੋਵੇਗਾ। Kangana Ranaut ਥੱਪੜ ਕਾਂਡ ਮਾਮਲੇ ਦੇ ਵਿੱਚ ਹੁਣ Kulwinder Kaur ਦੀ ਮਾਤਾ ਵੀਰ ਕੌਰ ਦਾ ਵੀ ਬਿਆਨ ਸਾਹਮਣੇ ਆਇਆ ਹੈ। ਦਰਅਸਲ ਵੀਰ ਕੌਰ ਨੂੰ ਯਕੀਨ ਨਹੀਂ ਹੋ ਰਿਹਾ ਕਿ ਉਹਨਾਂ ਦੀ ਬੇਟੀ ਨੇ Kangana Ranaut ਨੂੰ ਥੱਪੜ ਮਾਰ ਦਿੱਤਾ ਹੈ, ਉਹ ਇਸ ਗੱਲ ਨੂੰ ਸੱਚ ਨਹੀਂ ਸਮਝ ਰਹੇ। ਤੇ ਦੂਜੇ ਪਾਸੇ Kulwinder Kaur ਦੇ ਭਰਾ ਸ਼ੇਰ ਸਿੰਘ ਦਾ ਕਹਿਣਾ ਹੈ ਕਿ Kulwinder Kaur ਨੂੰ ਕੁਝ ਅਜਿਹਾ ਕਿਹਾ ਗਿਆ ਸੀ ਜਿਸ ਤੋਂ ਬਾਅਦ ਉਹ ਭੜਕ ਗਏ ਤੇ ਉਹਨਾਂ ਦੇ ਵੱਲੋਂ ਅਜਿਹਾ ਕੀਤਾ ਗਿਆ। ਇਸ ਮਾਮਲੇ ਵਿੱਚ ਜਿੱਥੇ ਕਿਸਾਨ ਜਥੇਬੰਦੀਆਂ Kulwinder Kaur ਦੇ ਹੱਕ ਵਿੱਚ ਆਈਆਂ ਹੋਈਆਂ ਨੇ, ਉੱਥੇ ਹੀ ਕਈ ਸਿਆਸੀ ਆਗੂ ਵੀ Kulwinder Kaur ਦੇ ਪੱਖ ਵਿੱਚ ਨਜ਼ਰ ਆਏ ਨੇ।
ਚੰਡੀਗੜ੍ਹ ਦੇ ਹਵਾਈ ਅੱਡੇ ਦੇ ਉੱਤੇ ਅਦਾਕਾਰਾ ਅਤੇ ਮੰਡੀ ਤੋਂ ਸੰਸਦ ਮੈਂਬਰ ਬਣੀ Kangana Ranaut ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਜਵਾਨ Kulwinder Kaur ਤੇ ਐਫਆਈਆਰ ਦਰਜ ਹੋ ਚੁੱਕੀ ਏ। ਇਸ ਤੋਂ ਬਾਅਦ Kulwinder Kaur ਦੀ ਮਾਤਾ ਅਤੇ ਭਰਾ ਦਾ ਬਿਆਨ ਸਾਹਮਣੇ ਆਇਆ ਹੈ। Kulwinder Kaur ਦੀ ਮਾਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਯਕੀਨ ਨਹੀਂ ਹੁੰਦਾ ਕਿ ਉਹਨਾਂ ਦੀ ਬੇਟੀ ਅਜਿਹਾ ਕਰ ਸਕਦੀ ਹੈ ਤੇ Kulwinder Kaur ਦੇ ਭਰਾ ਦਾ ਕਹਿਣਾ ਹੈ ਕਿ Kangana Ranaut ਦੇ ਵੱਲੋਂ ਸਿੱਖ ਵੱਖਵਾਦੀ ਟਿੱਪਣੀ ਕਰਨ ਤੋਂ ਬਾਅਦ Kulwinder Kaur ਨੇ ਹੱਥ ਚੁੱਕਿਆ ਸੀ।
ਕਿ Kangana Ranaut ਦੇ Kulwinder Kaur ਵੱਲੋਂ ਥੱਪੜ ਮਾਰਿਆ ਗਿਆ ਵਾ। ਅਸੀਂ ਕਹਿੰਦੇ ਆ ਵੀ ਜੇ Kulwinder Kaur ਨੇ ਥੱਪੜ ਮਾਰਿਆ ਵਾ, ਉਹਦੀ ਸਾਨੂੰ ਕੋਈ ਵੀਡੀਓ ਆਵੇ, ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ ਆ। ਦੂਸਰੇ ਬੰਨੇ ਜਿਹੜੀ Kangana Ranaut ਜੀ ਆ, ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਦੋਂ ਪਹਿਲਾਂ ਐਕਟਰ ਸੀਗੇ, ਤੁਹਾਡੀਆਂ ਜੋ ਤੁਸੀਂ ਕਹਿੰਦੇ ਸੀ ਲੋਕ ਜਰ ਜਾਂਦੇ ਸੀ, ਪਰ ਤੁਸੀਂ ਇਸ ਟਾਈਮ ਐਮਪੀ ਬਣ ਚੁੱਕੇ ਜੋ, ਪਰ ਜਿਹੜੀ ਤੁਹਾਡੀ ਸ਼ਬਦਾਵਲੀ ਆ ਉਹ ਵੀ ਚੰਗੀ ਨਹੀਂ। ਤੁਸੀਂ ਕਦੀ ਕਿਸਾਨਾਂ ਬਾਰੇ ਬੁਰਾ ਬੋਲਦੇ ਜੋ, ਕਦੇ ਸਾਡੀਆਂ ਬੀਬੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਦੱਸਦੇ ਜੋ, ਕਦੇ 100-100 ਰੁਪਈਏ ਤੇ ਦਿਹਾੜੀ ਜਿਹੜੇ ਆਏ ਆ ਉਹਨਾਂ ਉਹ ਦੱਸਦੇ ਜੋ। ਇਸ ਕਰਕੇ ਜਿਹੜਾ Kangana Ranaut ਜੀ ਵੱਲੋਂ ਇੱਕ ਬਿਆਨ ਆਇਆ ਵਾ ਵੀ ਕੌਰ ਖਾਲਸਤਾਨੀ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਉਹਨੂੰ ਉਹ ਤੋਂ ਖਤਰਾ ਵਾ। ਅਸੀਂ ਮੰਗ ਕਰਦੇ ਹਾਂ ਕਿ Kangana Ranaut ਦੇ ਉੱਤੇ ਵੀ ਜਿਹੜਾ ਵਾ ਉਹ FIR ਦਰਜ ਹੋਣੀ ਚਾਹੀਦੀ।
ਜੋ ਵੀ ਕੱਲ੍ਹ ਏਅਰਪੋਰਟ ਤੇ ਹੋਇਆ, ਉਹਨੇ ਠੀਕ ਕੀਤਾ। ਤੇ ਬਾਕੀ ਦੂਜਾ ਜੋ ਪਰਿਵਾਰ ਆ, ਜੋ ਜਥੇਬੰਦੀ ਆ, ਉਹਦੇ ਨਾਲ ਆ ਆਖ ਕੇ। ਪਰ ਮੇਰੀ ਬੇਟੀ ਇਦਾਂ ਦੀ ਨਹੀਂ, ਮੈਂ ਨਹੀਂ ਮੰਨਦੀ ਇਹਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ, ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਮੈਂ ਕੁਛ ਨਹੀਂ ਦੱਸ ਸਕਦੀ, ਪਰ ਮੈਂ ਕੁਛ ਨਹੀਂ ਕਹਿ ਸਕਦੀ। ਮੇਰੀ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ, ਅਜੇ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ।
ਜ਼ਿਕਰਯੋਗ ਹੈ ਕਿ Kangana Ranaut ਦੇ ਥੱਪੜ ਕਾਂਡ ਮਾਮਲੇ ਤੋਂ ਬਾਅਦ ਵੀ Kangana Ranaut ਦੇ ਪਰਿਵਾਰ ਵੱਲੋਂ ਅਤੇ Kangana Ranaut ਦੇ ਵੱਲੋਂ ਕਈ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਪੰਜਾਬ ਨੂੰ ਉਗਰਵਾਦੀ ਤੇ ਅੱਤਵਾਦੀ ਦੱਸਿਆ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਵਿੱਚ ਨਾਰਾਜ਼ਗੀ ਵੇਖਣ ਨੂੰ ਮਿਲ ਰਹੀ ਹੈ। ਵੇਖਣਾ ਇਹ ਹੋਵੇਗਾ ਕਿ Kangana Ranaut ਆਪਣੇ ਵੱਲੋਂ ਬੋਲੀ ਗਈ ਇਸ ਸ਼ਬਦਾਵਲੀ ਤੇ ਕਦੋਂ ਮਾਫੀ ਮੰਗਦੇ ਨੇ। ਬਠਿੰਡਾ ਤੋਂ ਦੁਬਾਰਾ ਐਮਪੀ ਚੁਣੇ ਜਾਣ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਅੱਜ ਲੰਬੀ ਪਹੁੰਚੇ, ਜਿੱਥੇ ਉਹਨਾਂ ਨੇ ਲੰਬੀ ਹਲਕੇ ਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਨੇ ਮਹਿਲਾਵਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਤੇ ਉਹਨਾਂ ਦੇ ਮਸਲਿਆਂ ਦਾ ਹੱਲ ਕਰਨ ਦਾ ਵੀ ਆਸ਼ਵਾਸਨ ਦਿੱਤਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਬਠਿੰਡਾ ਦੇ ਲੋਕਾਂ ਨੇ ਚੌਥੀ ਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਭਾਰੀ ਬਹੁਮਤ ਦੇ ਕੇ ਐਮਪੀ ਚੁਣਿਆ ਹੈ, ਜਿਸ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਲੋਕਾਂ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਲੰਬੀ ਹਲਕੇ ਪਹੁੰਚੇ। ਇਸ ਮੌਕੇ ਮਹਿਲਾਵਾਂ ਤੇ ਬੀਬੀਆਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ। ਬੀਬਾ ਹਰਸਿਮਰਤ ਕੌਰ ਬਾਦਲ ਨੇ ਮਹਿਲਾਵਾਂ ਨੂੰ ਆਸ਼ਵਾਸਨ ਦਿਵਾਇਆ ਕਿ ਤੁਸੀਂ ਮੇਰੇ ਲਈ ਮਿਹਨਤ ਕੀਤੀ ਤੇ 5 ਸਾਲ ਹੁਣ ਮੈਂ ਮਿਹਨਤ ਕਰਾਂਗੀ। ਉਹਨਾਂ ਨੇ ਬੀਬੀਆਂ ਨੂੰ ਕਿਹਾ ਹੈ ਕਿ ਤੁਹਾਡੇ ਮਸਲਿਆਂ ਦਾ ਹੱਲ ਅਸੀਂ ਕਰਾਂਗੇ। ਇਸ ਮੌਕੇ ਉਹਨਾਂ ਨੇ ਵਿਰੋਧੀ ਪਾਰਟੀਆਂ ਨੂੰ ਵੀ ਆੜੇ ਹੱਥੀਂ ਲਿਆ।
ਮੈਂ ਤੁਹਾਨੂੰ ਵਿਸ਼ਵਾਸ ਦਿਲਾ ਰਹੀ ਹਾਂ, ਬਣਾ ਦਿਓ ਸਰਕਾਰ, ਬਰਾਬਰੀ ਦੀ ਹਿੱਸੇਦਾਰੀ ਵੀ ਦਿਲਵਾਵਾਂਗੀ ਤੇ ਬਰਾਬਰੀ ਦੇ ਕਾਨੂੰਨ ਬਣਾਵਾਂਗੀ ਜਿਹਦੇ ਨਾਲ ਬੀਬੀਆਂ ਦੇ ਸਮੱਸਿਆਵਾਂ ਸੁਣਵਾਈ ਹੋਏ ਤੇ ਹੱਲ ਹੋਏ, ਬਰਾਬਰ ਦੇ ਤੁਹਾਨੂੰ ਸਹੂਲਤਾਂ ਮਿਲਣਗੀਆਂ।
ਹਰ ਲੀਡਰ ਦਾ ਇਹ ਫਰਜ਼ ਹੀ ਨਹੀਂ ਹੋਊਗਾ, ਉਹਨੂੰ ਸੁਣਨਾ ਪਊਗਾ ਕਿ ਮੇਰੇ ਪਿੰਡ ਦੀ ਬੀਬੀਆਂ ਦੀ ਕੀ ਮੰਗ ਹੈ। ਉਹ ਦਿਨ ਗਏ ਕਿ ਚਾਰ ਬੰਦਿਆਂ ਨੂੰ ਬੁਲਾਓ ਤਾਂ ਪੁੱਛੋ ਵੀ ਹਾਂ ਵੀ ਕੀ ਹੈ, ਨਾ ਹੋਵੇ ਨਾ। ਸ਼ੁਰੂ ਮੈਂ ਆਪ ਕੀਤੀ 2009 ਤੇ ਹਰ ਪਿੰਡ ਤੋਂ ਸੰਗਤ ਵਿੱਚੋਂ ਬੀਬੀਆਂ ਨੂੰ ਬੁਲਾ ਕੇ ਤੁਸੀਂ ਦੱਸੋ ਬੀਬੀਆਂ ਦੀ ਕੀ ਮੰਗ ਹੈ। ਤੇ ਮੈਨੂੰ ਪਤਾ ਹੈ ਕਿ ਬੀਬੀਆਂ ਦੀ ਮੰਗ ਕੋਈ ਬੰਦਾ ਨਹੀਂ ਰੱਖਦਾ ਸੀ। ਚਲੋ ਸਾਰਿਆਂ ਦੀ ਲੋੜ ਹੁੰਦੀ ਹੈ, ਲੇਕਿਨ ਬੀਬੀਆਂ ਦੀ ਸੁਣਵਾਈ ਘੱਟ ਹੁੰਦੀ। ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ, ਨਸ਼ਿਆਂ ਦੇ ਨਾਲ ਮੇਰੀ ਮਾਵਾਂ ਕਿੰਨੀਆਂ ਦੁਖੀਆਂ ਨੇ, ਕਿੰਨੀਆਂ ਔਖੀਆਂ ਨੇ, ਮੈਂ ਸਮਝ ਸਕਦੀ ਹਾਂ। ਤੁਹਾਡੀ ਸਹੂਲਤਾਂ ਤੁਹਾਡੇ ਤੋਂ ਖੋਹ ਲਿੱਤੀਆਂ ਗਈਆਂ ਨੇ। ਆਮਦਨ ਦਾ ਤੁਹਾਨੂੰ ਇੱਕ ਸਹਾਰਾ ਚਾਹੀਦਾ ਕਿ ਤੁਸੀਂ ਵੀ ਆਪਦੇ ਪੈਰਾਂ ਤੇ ਖੜ ਕੇ ਕੁਝ ਕਮਾਉਣ ਜੋਗੇ ਹੋ। ਬਹੁਤ ਸਾਰੇ ਮਸਲੇ ਨੇ, ਆਓ ਇਕੱਠੇ ਹੋ ਕੇ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਕੋਈ ਵੱਡਾ ਉਪਰਾਲਾ ਕਰੀਏ। ਮੈਂ ਬੀਬੀ ਜੀ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਸਰਕਾਰਾਂ ਤੋਂ ਆਪਾਂ ਆਸ ਨਾ ਰੱਖੀਏ। ਤੁਸੀਂ ਸਾਰਿਆਂ ਨੇ ਦੇਖਿਆ ਦੋਵੇਂ ਕਿਵੇਂ ਇਕੱਠੇ ਹੋ ਗਏ। ਕਾਂਗਰਸ ਤੇ ਆਮ ਆਦਮੀ ਉਹ ਹੀ ਇਕੱਠੇ ਸੀਗੇ, ਹੁਣ ਤਾਂ ਬੂਥਾਂ 'ਚ ਹੀ ਇਕੱਠੇ ਬਹਿ ਗਏ। ਇੱਕੋ ਨਿਸ਼ਾਨੇ ਦੇ ਨਾਲ ਵੀ ਬੀਬੀ ਨੂੰ ਹਰਾਉਣਾ, ਤੇ ਕਾਂਗਰਸ ਨੇ ਤਾਂ ਆਡੀਓ ਵੀ ਵਾਇਰਲ ਕਰਤਾ ਵੀ ਤੁਸੀਂ ਅਸੀਂ ਤਾਂ ਜਿੱਤਦੇ ਨਹੀਂ। ਮੈਂ ਕਾਂਗਰਸੀਆਂ ਨੂੰ ਬੇਨਤੀ ਕਰਦਾ, ਉਮੀਦਵਾਰ ਖੁਦ ਕਹਿੰਦਾ ਕਿ ਤੁਸੀਂ ਸਾਰੇ ਪਾ ਜਾਓ ਝਾੜੂ ਨੂੰ, ਬੀਬੀ ਨੂੰ ਹਰਾਉਣਾ ਹੈ, ਬਾਜਵਾ ਨੂੰ ਹਰਾਉਣਾ ਹੈ। ਸੋ ਤੁਸੀਂ ਦੇਖੋ ਕਿੰਨੀ ਵੱਡੀ ਲੜਾਈ ਤੁਸੀਂ ਲੜੀ। ਅਸੀਂ ਕਾਂਗਰਸ ਦੇ ਖਿਲਾਫ ਲੜੇ, ਹਕੂਮਤ ਸਰਕਾਰ ਆਪ ਦੇ ਖਿਲਾਫ ਤੁਸੀਂ ਲੜੇ। ਭਾਜਪਾ ਨੇ ਜਿੰਨਾ ਜ਼ੋਰ ਲਾਇਆ, ਜਿੰਨੇ ਪੈਸੇ ਉਹਨਾਂ ਨੇ ਸੁੱਟੇ, ਹਰ ਤਰ੍ਹਾਂ ਦਾ ਹੀਲਾ ਅਪਣਾਇਆ, ਤੇ ਇਹਦੇ ਨਾਲ ਨਾਲ ਪ੍ਰਸ਼ਾਸਨ ਦਾ ਵੀ ਪੂਰਾ ਦੁਰਉਪਯੋਗ ਹੋਇਆ, ਜਿੱਥੇ ਪ੍ਰਸ਼ਾਸਨ ਨੇ ਜ਼ੋਰ ਤੇ ਜ਼ਬਰ ਦੇ ਨਾਲ ਮੁਲਾਜ਼ਮਾਂ ਦੇ ਉੱਪਰ ਕੀ ਕੋਈ ਤਸ਼ੱਦਦ ਨਹੀਂ ਕੀਤੀ। ਤੁਹਾਡੇ ਸਾਹਮਣੇ ਸਾਰਾ ਕੁਝ ਤੁਹਾਡੇ ਖਿਲਾਫ ਸੀਗਾ, ਲੇਕਿਨ ਜਾਦੂ ਮੇਰੇ ਵੱਲ ਹੈ ਤੇ ਕਿਆ ਮਸ਼ੰਦਾ ਨਾ ਉਸ ਮਾਲਿਕ ਨੇ ਬਾਂਹ ਛੱਡੀ, ਨਾ ਤੁਸੀਂ ਬਾਂਹ ਛੱਡੀ।
ਜ਼ਿਕਰਯੋਗ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਐਮਪੀ ਤਾਂ ਚੁਣੇ ਗਏ ਨੇ, ਪਰ ਹਜੇ ਸਹੁੰ ਚੁੱਕਣਾ ਬਾਕੀ ਹੈ ਤੇ ਬੀਬਾ ਸਾਹਿਬ ਦਾ ਕਹਿਣਾ ਹੈ ਕਿ ਸਹੁੰ ਚੁੱਕਣ ਤੋਂ ਬਾਅਦ ਉਹ ਬਠਿੰਡਾ ਹਲਕੇ ਦੇ ਲੋਕਾਂ ਦਾ ਹੋਰ ਵੀ ਜ਼ੋਰਾਂ ਸ਼ੋਰਾਂ ਨਾਲ ਕੰਮ ਕਰਨਗੇ ਤੇ ਬਾਕੀ ਹਲਕਿਆਂ ਦੇ ਵਿੱਚ ਵੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਵੱਲ ਧਿਆਨ ਦੇਣਗੇ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। Kulwinder Kaur ਦੇ ਹੱਕ 'ਚ ਆਏ ਬਿਕਰਮਜੀਤ ਸਿੰਘ ਮਜੀਠੀਆ, Kangana Ranaut ਤੇ ਪਰਚਾ ਦਰਜ ਕਰਨ ਦੀ ਕੀਤੀ ਮੰਗ। ਸੁਖਜਿੰਦਰ ਰੰਧਾਵਾ ਨੇ ਸਾਧੇ Kangana Ranaut ਤੇ ਨਿਸ਼ਾਨੇ, ਕਿਹਾ Parliament ਦੇ ਵਿੱਚ ਦੇਵਾਂਗੇ ਪੰਜਾਬ ਬਾਰੇ ਕੀਤੀ ਟਿੱਪਣੀ ਦਾ ਜਵਾਬ। ਐਨਡੀਏ ਦੀ ਸਰਕਾਰ ਬਣਨ ਤੇ ਸੰਜੇ ਸਿੰਘ ਦਾ ਬਿਆਨ, ਕਿਹਾ 13 ਦਿਨ ਜਾਂ 13 ਮਹੀਨੇ ਟਿਕ ਸਕਦੀ ਹੈ ਐਨਡੀਏ ਦੀ ਸਰਕਾਰ। ਪ੍ਰਤਾਪ ਸਿੰਘ ਬਾਜਵਾ ਨੇ ਘੇਰੀ ਭਾਜਪਾ ਸਰਕਾਰ, ਕਿਹਾ ਭਾਜਪਾ ਦੀ ਮੌਜੂਦਾ ਸਥਿਤੀ ਨੂੰ ਸਿਰਜਣ ਵਿੱਚ ਮੀਡੀਆ ਦਾ ਹੱਥ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।